ਜਿਹੜੀ ਹੈ ਉਹ ਬਿਹਾਰ ਦੇ ਨਾਲ ਸੰਬੰਧਿਤ ਹੈ। ਬਿਹਾਰ ਦਾ ਰਹਿਣ ਵਾਲਾ ਇਹ ਨੌਜਵਾਨ ਹੈ, 26 ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ। ਸੁਨੀਲ ਕੁਮਾਰ ਦੇ ਵਜੋਂ ਜਿਹੜੀ ਇਸ ਦੀ ਪਛਾਣ ਹੋਈ ਹੈ ਤੇ ਪਿਛਲੇ 10 ਸਾਲਾਂ ਤੋਂ bathinda cantt ਦੇ ਵਿੱਚ ਹੀ ਮੋਚੀ ਦਾ ਕੰਮ ਕਰਦਾ ਸੀ। ਤੇ ਜਦੋਂ ਖੂਫੀਆ ਏਜੰਸੀਆਂ ਦੇ ਵੱਲੋਂ ਜਾਂਚ ਕੀਤੀ ਗਈ ਕੈਂਟ ਦੇ ਵਿੱਚ ਰਹਿ ਰਹੇ ਲੋਕਾਂ ਦੀ, ਤਾਂ ਉਸ ਤੋਂ ਬਾਅਦ ਇਸ ਵਿਅਕਤੀ ਦੇ ਉੱਤੇ ਸ਼ੱਕ ਹੋਇਆ ਤੇ ਪੁੱਛਗਿੱਛ ਦੌਰਾਨ ਜਦੋਂ ਫੌਜ ਨੂੰ ਸ਼ੱਕ ਵਧਿਆ ਤਾਂ ਇਸ ਦੀ WhatsApp chat check ਕੀਤੀ ਗਈ ਤਾਂ 2023 ਦੀ ਇੱਕ ਚੈਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪਾਕਿਸਤਾਨ ਦੇ ਵਿੱਚ ਰਹਿ ਰਹੀ ਇੱਕ ਔਰਤ ਦੇ ਨਾਲ ਗੱਲਬਾਤ ਹੋਈ। ਉਸ ਤੋਂ ਬਾਅਦ ਭਾਰਤ ਦੇ ਵਿੱਚ ਰਹਿ ਕੇ ਇਸ ਦੇ ਵੱਲੋਂ bathinda cantt ਦੇ ਫੌਜੀਆਂ ਦੀਆਂ ਕਈ ਸਾਰੀਆਂ ਖੂਫੀਆ ਜਾਣਕਾਰੀਆਂ ਜਿਹੜੀਆਂ ਨੇ ਉਹ ਭੇਜੀਆਂ ਗਈਆਂ ਪਾਕਿਸਤਾਨ ਦੇ ਵਿੱਚ ਤੇ ਬਦਲੇ ਦੇ ਵਿੱਚ ਉਧਰੋਂ ਇਸ ਦੇ ਖਾਤੇ 'ਚ ਪੈਸੇ ਵੀ ਪਾਏ ਗਏ ਨੇ, ਜਿਸ ਤੋਂ ਬਾਅਦ ਹੁਣ ਖੂਫੀਆ ਏਜੰਸੀਆਂ ਦੇ ਵੱਲੋਂ ਇਸ ਦੀ ਪੁੱਛਗਿੱਛ ਕਰਕੇ ਇਸ ਨੂੰ ਹੁਣ ਕੈਂਟ ਫੌਜ ਜਿਹੜੀ ਹੈ ਪੁਲਿਸ ਹੈ ਉਸ ਦੇ ਹਵਾਲੇ ਕਰ ਦਿੱਤਾ ਹੈ ਤੇ ਹੁਣ ਹੋਰ ਵੱਡੇ ਖੁਲਾਸੇ ਹੋਣ ਦੇ ਖਾਸੇ ਜਿਹੜਾ ਨੇ ਉਹ ਜਤਾਏ ਜਾ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ Bathinda ਤੋਂ ਸਾਹਮਣੇ ਆ ਰਹੀ ਹੈ, ਜਿੱਥੇ Bathinda ਦੇ ਵਿੱਚ ਫੌਜ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਦਰਅਸਲ Bathinda ਦੇ ਵਿੱਚ ਫੌਜ ਦੇ ਵੱਲੋਂ ਇੱਕ ਜਾਂਚ ਕੀਤੀ ਗਈ, ਜਿਸ ਦੇ ਵਿੱਚ ਇਸ ਜਾਂਚ ਦੇ ਦੌਰਾਨ ਫੌਜ ਦੇ ਹੱਥ ਇੱਕ ਪਾਕਿਸਤਾਨੀ ਜਾਸੂਸ ਲੱਗਾ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਇਹ ਜਾਸੂਸ Bathinda ਦਾ ਰਹਿਣ ਵਾਲਾ ਹੈ। ਪਿਛਲੇ 10 ਸਾਲਾਂ ਤੋਂ ਇਸੇ ਏਰੀਏ ਦੇ ਵਿੱਚ ਫੌਜ ਦੀ ਜਾਸੂਸੀ ਕਰ ਰਿਹਾ ਸੀ। ਤਾਂ ਤੁਹਾਨੂੰ ਪੂਰੀ ਕਹਾਣੀ ਸਮਝਾਉਂਦੇ ਹਾਂ ਕਿ ਪੂਰਾ ਜਿਹੜਾ ਜਾਂਚ ਸ਼ੁਰੂ ਕਿੱਥੋਂ ਹੋਈ ਤੇ ਕਿਵੇਂ ਫੌਜ ਦੇ ਹੱਥ ਲੱਗਾ। ਤੁਹਾਨੂੰ ਦੱਸ ਦਈਏ ਕਿ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਲਗਾਤਾਰ ਭਾਰਤੀ ਫੌਜ ਐਕਸ਼ਨ ਮੋਡ ਦੇ ਵਿੱਚ ਹੈ। ਜਿਵੇਂ ਸਰਕਾਰ ਦੇ ਵੱਲੋਂ ਸਖਤ ਫੈਸਲੇ ਲਏ ਜਾ ਰਹੇ ਨੇ, ਉਸੇ ਤਰੀਕੇ ਦੇ ਨਾਲ ਫੌਜ ਦੇ ਵੱਲੋਂ ਵੀ ਵੱਡੇ ਐਕਸ਼ਨ ਭਾਰਤ ਦੇ ਵਿੱਚ ਕੀਤੇ ਜਾ ਰਹੇ ਨੇ, ਜਿੱਥੇ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਦਾ ਸਾਥ ਦੇਣ ਵਾਲੇ ਲੋਕਾਂ ਦੇ ਘਰ ਦੇ ਉੱਤੇ ਜਿਹੜਾ ਫੌਜ ਦੇ ਵੱਲੋਂ ਬਲਾਸਟ ਕੀਤੇ ਗਏ। ਤੇ ਇਸ ਸਭ ਦੇ ਦਰਮਿਆਨ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਫੌਜ ਦੇ ਵੱਲੋਂ ਆਪਣੇ ਹੀ ਇਲਾਕਿਆਂ ਦੇ ਵਿੱਚ ਜਾਂਚ ਜਿਹੜੀ ਆ ਉਹ ਸ਼ੁਰੂ ਕੀਤੀ ਗਈ, ਜਿਸ ਦੇ ਵਿੱਚ ਪ੍ਰਾਈਵੇਟ ਤੌਰ ਦੇ ਉੱਤੇ ਕੰਮ ਕਰ ਰਹੇ ਲੋਕਾਂ ਦੇ ਨਾਲ ਪੁੱਛਗਿੱਛ ਕੀਤੀ ਗਈ। ਤਾਂ ਇਸ ਸਭ ਦੇ ਦਰਮਿਆਨ ਜਦੋਂ bathinda cantt ਦੇ ਵਿੱਚ ਫੌਜ ਦੇ ਵੱਲੋਂ ਇਸ ਸੁਨੀਲ ਕੁਮਾਰ ਨਾਮਕ ਵਿਅਕਤੀ ਦੇ ਨਾਲ ਗੱਲ ਕੀਤੀ ਗਈ ਤਾਂ ਮੋਚੀ ਦਾ ਕੰਮ ਕੈਂਟ ਵਾਲੇ ਏਰੀਏ ਦੇ ਵਿੱਚ ਕਰ ਰਿਹਾ ਸੀ। ਬੇਅੰਤ ਨਗਰ ਦੇ ਵਿੱਚ ਇਸ ਦੇ ਵੱਲੋਂ ਪਿਛਲੇ 10 ਸਾਲਾਂ ਤੋਂ ਮੋਚੀ ਦਾ ਕੰਮ ਕੀਤਾ ਜਾ ਰਿਹਾ ਸੀ। ਤਾਂ ਜਾਂਚ ਦੇ ਦੌਰਾਨ ਜਿਹੜੀ ਫੌਜ ਹੈ ਉਸ ਨੂੰ ਕੁਝ ਗੜਬੜੀ ਲੱਗੀ ਤੇ ਫੌਜ ਦੇ ਵੱਲੋਂ ਜਦੋਂ ਇਸ ਦਾ ਫੋਨ ਚੈੱਕ ਕੀਤਾ ਗਿਆ ਤਾਂ WhatsApp chat ਜਿਹੜੀ ਆ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ honey trap ਦਾ ਮਾਮਲਾ ਜਿਹੜਾ ਉਹ ਦੱਸਿਆ ਜਾ ਰਿਹਾ ਹੈ। ਪੁਲਿਸ ਦਾ ਮੰਨਣਾ ਹੈ ਕਿ honey trap ਦੇ ਜ਼ਰੀਏ ਇਸ ਵਿਅਕਤੀ ਨੂੰ ਜਿਹੜਾ ਹੈ ਇੱਕ ਪਾਕਿਸਤਾਨੀ ਮਹਿਲਾ ਦੇ ਵੱਲੋਂ ਆਪਣੇ ਜਾਲ 'ਚ ਫਸਾਇਆ ਗਿਆ। ਉਸ ਦੇ ਵੱਲੋਂ bathinda cantt ਇਲਾਕੇ ਦੀਆਂ ਕਈ ਖੂਫੀਆ ਜਾਣਕਾਰੀਆਂ ਜਿਹੜੀਆਂ ਨੇ ਉਹ ਲਈਆਂ ਗਈਆਂ ਤੇ ਇਸ ਵਿਅਕਤੀ ਦੇ ਵੱਲੋਂ ਭੇਜੀਆਂ ਵੀ ਗਈਆਂ ਤੇ ਉਸ ਤੋਂ ਬਾਅਦ ਉਹ ਮਹਿਲਾ ਇਸ ਫੌਜੀ ਦੇ ਖਾਤੇ, ਇਸ ਵਿਅਕਤੀ ਦੇ ਖਾਤੇ ਦੇ ਵਿੱਚ ਪੈਸੇ ਵੀ ਪਾਉਂਦੀ ਹੈ। ਤਾਂ ਸਭ ਤੋਂ ਬਾਅਦ ਖੂਫੀਆ ਵਿੰਗ ਜਿਹੜਾ ਬਠਿੰਡੇ ਦੇ ਪੁਲਿਸ ਦਾ ਫੌਜ ਦਾ ਹੈ, ਉਸ ਦੇ ਵੱਲੋਂ ਜਿਹੜੀ ਹੈ ਗੱਲਬਾਤ ਕੀਤੀ ਗਈ, ਸਾਰੀ ਜਾਂਚ ਕੀਤੀ ਗਈ ਤੇ ਹੁਣ ਇਸ ਵਿਅਕਤੀ ਨੂੰ ਜਿਹੜਾ ਹੈ ਉਹ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਵੀ ਜਿਹੜਾ ਇਸ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ। ਤਾਂ ਹੋਰ ਜਾਣਕਾਰੀ ਜਿਹੜੀ ਹੈ ਉਹ ਵੀ ਸਾਹਮਣੇ ਆ ਰਹੀ ਹੈ। ਤਾਂ ਹੁਣ ਲਗਾਤਾਰ ਪਿਛਲੇ 10 ਸਾਲਾਂ ਤੋਂ ਇਹ ਵਿਅਕਤੀ ਜਿਹੜਾ ਉਹ ਕੈਂਟ ਏਰੀਏ ਦੇ ਵਿੱਚ ਹੀ ਜਿਹੜਾ ਫੌਜ ਦਾ ਇਲਾਕਾ ਹੈ ਉੱਥੇ ਹੀ ਮੋਚੀ ਦਾ ਕੰਮ ਕਰਦਾ ਸੀ। ਇਸ ਦੇ ਵੱਲੋਂ ਉੱਥੇ ਮੋਚੀ ਦਾ ਕੰਮ ਕੀਤਾ ਜਾ ਰਿਹਾ ਸੀ ਤੇ ਆਰਮੀ ਦੀਆਂ ਮੂਵਮੈਂਟਸ ਦੀਆਂ ਜਾਣਕਾਰੀਆਂ ਜਿਹੜੀਆਂ ਇਸ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਭੇਜੀਆਂ ਜਾ ਰਹੀਆਂ ਸੀ। ਤਾਂ ਪਾਕਿਸਤਾਨ ਦੇ ਵਿੱਚ ਇੱਕ ਮਹਿਲਾ ਦੇ ਸੰਪਰਕ ਦੇ ਵਿੱਚ ਸੀ। ਹਾਲਾਂਕਿ 2023 ਦੀ ਉਹ ਚੈਟ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇਹ ਨੌਜਵਾਨ ਜਿਹੜਾ ਹੈ ਉਹ ਉੱਥੇ ਦੀ ਮਹਿਲਾ ਦੇ ਨਾਲ ਗੱਲਬਾਤ ਕਰਦਾ ਹੈ। ਤਾਂ ਇਸ ਸਭ ਤੋਂ ਬਾਅਦ ਹੁਣ ਫੌਜ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਕਈ ਹੋਰ ਵੱਡੇ ਖੁਲਾਸੇ ਜਿਹੜਾ ਨੇ ਉਹ ਵੀ ਹੋ ਸਕਦੇ ਨੇ। ਤਾਂ ਇਸ ਖਬਰ ਤੇ ਹੋਰ ਜਾਣਕਾਰੀ ਲਵਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸ਼ੇਰਗਿੱਲ, ਕੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ? ਫੌਜ ਦੇ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਕੈਂਟ ਏਰੀਏ ਦੇ ਵਿੱਚ ਪਿਛਲੇ 10 ਸਾਲ ਤੋਂ ਰਹਿ ਰਿਹਾ ਸੀ ਤੇ ਉੱਥੇ ਹੀ ਰਹਿ ਕੇ ਇਸ ਦੇ ਵੱਲੋਂ ਜਾਣਕਾਰੀ ਪਾਕਿਸਤਾਨ ਭੇਜੀ ਗਈ ਹੈ।
ਬਿਲਕੁਲ ਵਿਵੇਕ, ਜਿਹੜੀਆਂ ਜਾਣਕਾਰੀਆਂ ਮਿਲ ਰਹੀਆਂ ਨੇ ਬਹੁਤ ਕਹਿ ਲਈਏ ਕਿ ਗੰਭੀਰ ਨੇ।
ਹੂੰ
ਗੰਭੀਰ ਤਾਂ ਕਰਕੇ ਨੇ ਕਿਉਂਕਿ ਦੇਸ਼ ਦੀ ਸੁਰੱਖਿਆ ਦਾ ਮਸਲਾ ਹੈ ਤੇ ਦੇਸ਼ ਦੀ ਸੁਰੱਖਿਆ ਨੂੰ ਕਿਸੇ ਵੀ ਤਰੀਕੇ ਦੇ ਨਾਲ ਕੋਈ ਕਮੀ ਖਾਮੀ ਨਾ ਰਹਿ ਜਾਏ ਜਿਹਦੇ ਨਾਲ ਵੱਡਾ ਨੁਕਸਾਨ ਝੱਲਣਾ ਪਵੇ।
ਹੂੰ
ਇਸ ਕਰਕੇ ਵੱਖ-ਵੱਖ ਤਰੀਕੇ ਦੀਆਂ ਗਤੀਵਿਧੀਆਂ ਖਾਸ ਤੌਰ ਦੇ ਉੱਪਰ ਪਹਿਲਗਾਮ ਹਮਲੇ ਤੋਂ ਬਾਅਦ ਜਿਹੜੀਆਂ ਨੇ ਉਹ ਆਰੰਭੀਆਂ ਗਈਆਂ ਤੇ ਉਹਨਾਂ ਦੇ ਵਿੱਚ Punjab ਦੇ ਵਿੱਚ ਵੀ ਘੋਖ ਪੜਤਾਲ ਹੋ ਰਹੀ ਹੈ ਤੇ ਕੇਂਦਰੀ ਏਜੰਸੀਆਂ ਅਲਰਟ ਦੇ ਉੱਪਰ ਨੇ, ਹਾਈ ਅਲਰਟ ਦੇ ਉੱਪਰ ਨੇ ਤੇ ਹਰੇਕ ਉਸ ਸ਼ੱਕੀ ਵਿਅਕਤੀ ਦੇ ਉੱਪਰ ਕਾਰਵਾਈਆਂ ਕਰਨ ਦੇ ਲਈ ਸਾਰੀਆਂ ਰਣਨੀਤੀਆਂ ਜਿਹੜੀਆਂ ਨੇ ਉਹ ਤਿਆਰ ਬਰ ਤਿਆਰ ਕੀਤੀਆਂ ਗਈਆਂ ਨੇ।
ਹੂੰ ਹੂੰ
ਤੇ ਇਸੇ ਤਹਿਤ Bathinda ਦੇ ਵਿੱਚੋਂ ਇਸ ਵਿਅਕਤੀ ਨੂੰ ਜਿਹੜਾ ਉਹ ਕਾਬੂ ਕੀਤਾ ਗਿਆ, ਜਿਹਦੇ ਵੱਲੋਂ ਮੋਚੀ ਦਾ ਕੰਮ ਕੀਤਾ ਜਾਂਦਾ ਸੀ। 1 ਸਾਲ, 2 ਸਾਲ, 3 ਸਾਲ ਨਹੀਂ, ਪੂਰੇ 10 ਸਾਲ ਤੋਂ ਇਸ ਦੇ ਵੱਲੋਂ Bathinda ਦੇ ਵਿੱਚ ਰਿਹਾ ਜਾ ਰਿਹਾ ਸੀ ਤੇ ਇਸ ਨੂੰ ਕਾਬੂ ਕਰਕੇ ਹੁਣ ਜਿਹੜੀ ਕਹਿ ਲਈਏ ਕਿ ਆਰਮੀ ਹੈ ਉਸ ਦੇ ਵੱਲੋਂ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਇਸ ਦੇ ਕੋਲੋਂ ਜਾਣਕਾਰੀਆਂ ਜਿਹੜੀਆਂ ਨੇ ਇਕੱਤਰ ਕੀਤੀਆਂ ਜਾਣਗੀਆਂ, ਪਰ ਖਾਸਮ ਖਾਸ ਜਾਣਕਾਰੀ ਇਹ ਹੈ ਵਿਵੇਕ ਕਿ ਇਸ ਦੀ ਇੱਕ WhatsApp chat ਜਿਹੜੀ ਹੈ ਉਹ ਬਰਾਮਦ ਹੋਈ ਹੈ ਇਸ ਦੇ ਫੋਨ ਦੇ ਵਿੱਚੋਂ, ਜਿਹੜੇ ਕਿ ਇੱਕ ਲੜਕੀ ਦੇ ਨਾਲ ਇਸ ਦੇ ਵੱਲੋਂ ਕੀਤੀ ਜਾ ਰਹੀ ਸੀ।
ਹੂੰ ਹੂੰ
ਸੁਨੀਲ ਕੁਮਾਰ ਇਹਦਾ ਨਾਮ ਦੱਸਿਆ ਜਾ ਰਿਹਾ ਹੈ ਤੇ ਇਸ ਦੇ ਵੱਲੋਂ ਜਿਹੜੀ ਚੈਟ ਕੀਤੀ ਗਈ ਸੀ ਉਸ ਦੇ ਵਿੱਚ ਨਾ ਜਿਵੇਂ ਰੇਕੀ ਕਰਨ ਦੇ ਲਈ ਕਿਸੇ ਨੂੰ ਕਿਹਾ ਜਾਂਦਾ ਹੋਵੇ, ਕੁਝ ਹਦਾਇਤਾਂ ਦਿੱਤੀਆਂ ਗਈਆਂ ਸੀ, ਕਿਸੇ ਤਰੀਕੇ ਦੇ ਨਾਲ ਕੋਈ ਟਾਰਗੇਟ ਦਿੱਤਾ ਗਿਆ ਸੀ ਤੇ ਪੈਸੇ ਦੇ ਲੈਣ ਦੇਣ ਨੂੰ ਵੀ ਗੱਲ ਜਿਹੜੀ ਹੈ ਉਹ ਹੋਈ ਸੀ ਤੇ ਉਸ ਗੱਲ ਤੋਂ ਬਾਅਦ ਇਸੇ ਖਾਤੇ ਦੇ ਵਿੱਚ ਪੈਸਿਆਂ ਦਾ ਆਉਣਾ ਵੀ ਹੋਇਆ।
ਹੂੰ ਹੂੰ
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਸੋਚਣ ਦੇ ਲਈ ਮਜਬੂਰ ਕਰਦੀਆਂ ਨੇ ਤੇ ਜਦੋਂ ਆਰਮੀ ਦੇ ਧਿਆਨ ਦੇ ਵਿੱਚ ਇਦਾਂ ਦੀ ਚੀਜ਼ ਆ ਜਾਂਦੀ ਹੈ ਤਾਂ ਕਿਸੇ ਵੀ ਤਰੀਕੇ ਦੇ ਨਾਲ ਉਸ ਨੂੰ ਕਹਿ ਲਈਏ ਕਿ ਛੱਡਿਆ ਨਹੀਂ ਜਾਂਦਾ ਜਦੋਂ ਤੱਕ ਉਹਦਾ ਲੜ ਪੱਲਾ ਕਿਸੇ ਤਰੀਕੇ ਦੇ ਨਾਲ ਕੋਈ ਫੜਿਆ ਨਾ ਜਾਵੇ।
ਹੂੰ ਹੂੰ
ਹਾਲਾਂਕਿ ਸਾਰੀ ਜਾਣਕਾਰੀ ਇਕੱਤਰ ਕਰਕੇ ਜੋ ਲੋੜੀਂਦੀ ਸੀ ਉਹ ਆਰਮੀ ਦੇ ਵੱਲੋਂ ਉਹ ਇਕੱਤਰ ਕਰ ਲਈ ਗਈ ਹੈ, ਪੁੱਛ ਪੜਤਾਲ ਕਰ ਲਈ ਗਈ ਹੈ ਤੇ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪਰ ਇਹ ਜਾਣਕਾਰੀ, ਇਹ ਖਬਰ ਜਿਹੜੀ ਆ ਬੇਹੱਦ ਹੈਰਾਨਕੁਨ ਹੈ ਕਿ ਲਗਾਤਾਰ
ਜੀ
हमदर्द लगा के चेक करो, सही नहीं चला।
10 ਸਾਲ ਤੋਂ ਇਹ ਵਿਅਕਤੀ ਜਿਹੜਾ ਹੈ, ਇਹ ਸੁਨੀਲ ਕੁਮਾਰ ਰਾਮ ਨਾਮ ਦਾ ਵਿਅਕਤੀ ਜਿਹੜਾ ਹੈ, ਇਸ ਦੇ ਵੱਲੋਂ Bathinda ਦੇ ਵਿੱਚ ਰਿਹਾ ਜਾ ਰਿਹਾ ਸੀ ਤੇ ਕਿਸੇ ਸੁਰੱਖਿਆ ਏਜੰਸੀ ਨੂੰ ਪਹਿਲਾਂ ਪਤਾ ਹੀ ਨਹੀਂ ਲੱਗਾ, ਕਿਸੇ ਦੇ ਵੱਲੋਂ ਇਸ ਦੇ ਬਾਰੇ ਕੋਈ ਜਾਣਕਾਰੀ ਇਕੱਤਰ ਹੀ ਨਹੀਂ ਕੀਤੀ ਗਈ।
ਹੂੰ
ਸੋ ਇਸ ਦੇ ਤਾਂ ਫੜੇ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆ ਗਈ ਹੈ, ਹੋਰ ਕਿੰਨੇ ਹੋਣਗੇ ਇਹਦੇ ਬਾਰੇ ਆਰਮੀ ਜਿਹੜੀ ਆ ਲਗਾਤਾਰ ਸਰਚ ਅਭਿਆਨ ਦੇ ਵਿੱਚ ਲੱਗੀ ਹੋਈ ਹੈ।
ਹੂੰ ਪਰ ਸੁਖਵੀਰ, ਵੱਡਾ ਸਵਾਲ ਇੱਥੇ ਇਹ ਬਣਦਾ ਹੈ ਕਿ ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੈ। ਅਸੀਂ ਜਿਹੜਾ ਲੰਬੇ ਚਿਰ ਤੋਂ ਇਹ ਵੀ ਗੱਲਾਂ ਉੱਠ ਰਹੀਆਂ ਨੇ, ਮੰਗਾਂ ਉੱਠ ਰਹੀਆਂ ਨੇ ਕਿ ਦੇਸ਼ ਦੀ ਸੁਰੱਖਿਆ ਇਸ ਵੇਲੇ ਦੇਖਣੀ ਹੋਏਗੀ ਕਿ ਕਿਹੜੇ ਕਾਰਨ ਨੇ ਜਿਹੜਾ ਲੂਪਹੋਲਸ ਦਿਖ ਰਹੇ ਨੇ ਸਾਹਮਣੇ। ਤਾਂ 2023 ਦਾ ਇਹ ਪੂਰਾ ਮਾਮਲਾ ਹੈ, 2025 ਚੜ੍ਹ ਗਿਆ, 25 ਤੋਂ ਬਾਅਦ ਵੀ ਗੱਲ ਕਰੀਏ ਤਾਂ ਪਿਛਲੇ 10 ਸਾਲ ਤੋਂ ਇਹ ਨੌਜਵਾਨ ਉੱਥੇ ਬੈਠ ਕੇ ਕੰਮ ਕਰ ਰਿਹਾ ਹੈ, ਤਾਂ ਕਿਤੇ ਨਾ ਕਿਤੇ ਵੱਡਾ ਖੋਰਾ ਜਾਂ ਫਿਰ ਵੱਡਾ ਆਪਾਂ ਕਹਿ ਦਈਏ ਕਿ ਦਾਗ ਜਿਹੜਾ ਉਹ ਸੁਰੱਖਿਆ ਦੇ ਵਿੱਚ ਜ਼ਰੂਰ ਲੱਗਦਾ ਦਿਖਾਈ ਦੇ ਰਿਹਾ ਹੈ। ਕਿ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਹੈ ਕਿ ਇਹ ਤਾਂ ਹਜੇ ਇੱਕ ਫੜਿਆ ਗਿਆ, ਇਦਾਂ ਦੇ ਪਤਾ ਨਹੀਂ ਕਿਹੜੇ ਹੋਣਗੇ, ਕਿੰਨੇ ਹੋਣਗੇ, ਕਿਉਂਕਿ Punjab ਦੇ ਵਿੱਚ 7 ਤੋਂ 8 cantt ਏਰੀਏ ਨੇ, ਚਾਹੇ ਆਪਾਂ ਫਿਰੋਜ਼ਪੁਰ ਦੀ ਗੱਲ ਕਰ ਲਈਏ, ਚਾਹੇ ਆਪਾਂ ਜਲੰਧਰ ਦੀ ਗੱਲ ਕਰ ਲਈਏ, ਬਠਿੰਡੇ ਦੀ ਕਰ ਲਈਏ, ਤੇ ਮੋਹਾਲੀ ਦੇ ਵਿੱਚ ਵੀ ਇੱਧਰ ਬੇਸ ਹੈਗੇ ਨੇ, 4 ਤੋਂ 5 ਏਅਰ ਬੇਸ ਨੇ, ਤਾਂ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੋਏਗਾ ਇਹ ਸਾਨੂੰ ਸੋਚਣਾ ਪਏਗਾ। ਦੇਖੋ, ਤੁਸੀਂ ਵੀ ਜਿਹੜਾ ਆਪਾਂ ਗੱਲ ਕਰਦੇ ਹਾਂ ਤਾਂ ਏਅਰ ਬੇਸਾਂ ਦੇ ਕੋਲ ਅਸੀਂ ਵੀ ਦੇਖਦੇ ਹਾਂ ਕਿ ਸੁਰੱਖਿਆ ਇੰਨੀ ਪੁਖਤਾ ਹੁੰਦੀ ਹੈ, ਤੁਸੀਂ ਗਲਤੀ ਦੇ ਨਾਲ ਉੱਥੇ ਪਹੁੰਚ ਗਏ, ਕੰਧ ਤੇ ਹੱਥ ਤੱਕ ਰੱਖ ਲਿਆ, ਕਿਹੜੇ ਵੇਲੇ ਜਿਪਸੀ ਆ ਕੇ ਤੁਹਾਨੂੰ ਲੈ ਜਾਏਗੀ ਤੇ ਉਸ ਤੋਂ ਬਾਅਦ ਜਾਂਚ ਕਰਨ ਤੋਂ ਬਾਅਦ ਛੱਡੇਗੀ, ਇਹ ਸਾਰਿਆਂ ਨੂੰ ਪਤਾ ਹੈ। ਪਰ ਫਿਰ ਵੀ ਇਸੇ ਬਾਵਜੂਦ 10-10 ਸਾਲਾਂ ਤੋਂ ਲੋਕ ਬੈਠੇ ਨੇ ਤੇ ਇਸ ਤਰੀਕੇ ਦੇ ਨਾਲ ਰੇਕੀਆਂ ਕਰ ਰਹੇ ਨੇ। ਹੁਣ ਕੀ ਪਤਾ ਕਿਹੜੀ ਕਿਹੜੀ ਖੂਫੀਆ ਜਾਣਕਾਰੀ ਉਸ ਦੇ ਵੱਲੋਂ ਦੇ ਦਿੱਤੀ ਗਈ ਹੋਵੇ।
ਉਹ ਸਾਰੀਆਂ ਚੀਜ਼ਾਂ ਨਾ ਖੰਗਾਲੀਆਂ ਜਾਣਗੀਆਂ ਵਿਵੇਕ, ਪਰ ਚਿੰਤਾ ਦਾ ਵਿਸ਼ਾ ਤਾਂ ਹੈ ਬਿਲਕੁਲ।
ਹੂੰ
ਜਿਵੇਂ ਤੁਸੀਂ ਵੀ ਕਹਿ ਰਹੇ ਹੋ, ਹੋਰ ਵੀ ਵੱਖ-ਵੱਖ ਤਰੀਕੇ ਦੇ ਨਾਲ ਲੋਕ ਇਸ ਦੇ ਉੱਪਰ ਚਿੰਤਾ ਜ਼ਾਹਰ ਕਰ ਰਹੇ ਨੇ ਕਿ ਕੋਈ 2-4 ਮਹੀਨੇ ਤੋਂ ਆਇਆ ਹੋਵੇ ਤਾਂ ਜਾਣਕਾਰੀਆਂ ਉਹਦੇ ਵੱਲੋਂ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਸਾਂਝੀਆਂ ਕਰ ਦਿੱਤੀਆਂ ਗਈਆਂ ਹੋਣਗੀਆਂ।
ਹੂੰ
ਹੁਣ 10 ਸਾਲ ਦਾ ਸਮਾਂ ਹੋ ਚੱਲਿਆ ਹੋਵੇ, ਹਾਲਾਂਕਿ ਮਾਮਲਾ ਜਿਹੜਾ ਜਾਣਕਾਰੀ ਸਾਂਝੀ ਕਰਨ ਦਾ ਉਹ 2023 ਦਾ ਨਿਕਲ ਕੇ ਸਾਹਮਣੇ ਆ ਰਿਹਾ।
ਹੂੰ
ਉਹ WhatsApp chat ਹੋਵੇ ਜਾਂ ਫਿਰ ਉਹ ਪੈਸੇ ਧੇਲੇ ਦਾ ਖਾਤੇ ਦੇ ਵਿੱਚ ਆਉਣਾ ਹੋਵੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ 2023 ਦੀਆਂ ਨੇ।
ਹੂੰ
ਪਰ 2023 ਨੂੰ ਵੀ ਹੁਣ 2 ਸਾਲ ਦਾ ਸਮਾਂ ਹੋ ਚੱਲਾ ਹੈ ਤੇ ਉਸ 2 ਸਾਲ ਦੇ ਸਮੇਂ ਦੇ ਵਿੱਚ ਕਿਉਂਕਿ ਜਾਣਕਾਰੀ ਦੇਣ ਦੇ ਲਈ ਤਾਂ ਮਿੰਟ 5 ਬਹੁਤ ਨੇ ਕਿਸੇ ਦੇਸ਼ ਦੀ ਸੁਰੱਖਿਆ ਨੂੰ ਢਾਹ ਲਾਉਣ ਦੇ ਲਈ, ਖੋਰਾ ਲਾਉਣ ਦੇ ਲਈ ਜਾਂ ਫਿਰ ਇਦਾਂ ਦੀਆਂ ਜਾਣਕਾਰੀਆਂ ਦੇਣ ਦੇ ਲਈ ਜਿਹਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਹੈ।
ਹੂੰ ਹੂੰ
ਹੁਣ ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਇਸ ਸੁਨੀਲ ਕੁਮਾਰ ਦੇ ਕੋਲੋਂ ਪੁੱਛਗਿੱਛ ਦੇ ਦੌਰਾਨ ਕੀ ਵੱਡੇ ਖੁਲਾਸੇ ਹੁੰਦੇ ਨੇ, ਕਿਹੜੀ ਕਿਹੜੀ ਜਾਣਕਾਰੀ ਦਿੱਤੀ ਗਈ ਹੈ, ਕਿਸੇ ਤਰੀਕੇ ਦੇ ਜਿਹੜੇ ਪਹਿਲਾਂ ਹਮਲੇ ਹੋਏ ਨੇ ਜਾਂ ਫਿਰ ਜਿਹੜਾ ਜੇ ਹਮਲਾ ਹੋਇਆ ਸੀ ਵੱਖ-ਵੱਖ ਤਰੀਕੇ ਦੇ ਨਾਲ ਸਰਹੱਦਾਂ ਦੇ ਉੱਪਰ ਜਿਹੜੇ ਡਰੋਨ ਦੇ ਜ਼ਰੀਏ ਹਥਿਆਰਾਂ ਦਾ ਆਉਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਇਸ ਤਰੀਕੇ ਦੇ ਫੜੇ ਗਏ, ਕਾਬੂ ਕੀਤੇ ਗਏ, ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਨਾਲ ਜੁੜਦੀਆਂ ਨੇ, ਕਿਉਂਕਿ ਕਹਿ ਲਈਏ ਕਿ ਜਾਣਕਾਰੀ ਜਦੋਂ ਤੱਕ ਨਹੀਂ, ਉਦੋਂ ਤੱਕ ਤਾਂ ਇਹ ਵੀ ਨਹੀਂ ਪਤਾ ਕਿ ਕੰਧ ਦੇ ਦੂਸਰੇ ਪਾਸੇ ਕੀ ਪਿਆ ਹੈ। ਜਿੰਨਾ ਚਿਰ ਜਾਣਕਾਰੀ ਨਹੀਂ ਕਿਸੇ ਕਹਿ ਲਈਏ ਗੁਆਂਢੀ ਮੁਲਕ ਦੇ ਕੋਲ ਜਾਂ ਫਿਰ ਦੁਸ਼ਮਣ ਮੁਲਕ ਦੇ ਕੋਲ, ਤਾਂ ਉਸ ਵਕਤ ਤੱਕ ਤਾਂ ਕੋਈ ਵੀ ਵੱਡੀ ਕਾਰਵਾਈ ਨਹੀਂ ਕੀਤੀ ਜਾ ਸਕਦੀ।
ਹੂੰ
ਪਰ ਜਿਵੇਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਆਪਾਂ ਵੱਖ-ਵੱਖ ਵੀਡੀਓਜ਼ ਦੇਖ ਰਹੇ ਹਾਂ, ਉਹਨਾਂ ਵੀਡੀਓਜ਼ ਦੇ ਵਿੱਚ ਕਿਵੇਂ ਉਹਨਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਮਾਰ ਕੇ ਉਹਨਾਂ ਮਾਸੂਮਾਂ ਨੂੰ ਮਾਰਿਆ ਗਿਆ। ਸੋ ਉਸ ਇਲਾਕੇ ਦੇ ਵਿੱਚ ਹਥਿਆਰਾਂ ਦਾ ਪਹੁੰਚਣਾ, 10-12 ਚੌਕੀਆਂ ਨੂੰ ਕ੍ਰਾਸ ਕਰਕੇ ਹਰੇਕ ਦੇ ਉੱਪਰ ਆਧਾਰ ਕਾਰਡ ਤੁਹਾਡੇ ਵੱਲੋਂ ਪੇਸ਼ ਕਰਕੇ ਦਿਖਾ ਕੇ ਜਾਇਆ ਜਾਣਾ ਤੇ ਉੱਥੇ ਇਦਾਂ ਦਾ ਹਮਲਾ ਹੋ ਜਾਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ।
ਹੂੰ
ਇਸੇ ਕਰਕੇ ਹੁਣ ਏਜੰਸੀਆਂ ਜਿਹੜੀਆਂ ਨੇ ਪੱਬਾਂ ਭਾਰ ਹੋਈਆਂ ਪਈਆਂ ਨੇ ਤੇ ਜਿਸ ਤਰੀਕੇ ਇਹ ਸੁਨੀਲ ਕੁਮਾਰ ਰਾਮ ਦੇ ਨਾਮ ਦਾ ਵਿਅਕਤੀ ਜਿਹੜਾ ਉਹ ਫੜਿਆ ਗਿਆ, ਅਸੀਂ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਸ਼ਿਕੰਜਾ ਕੱਸਿਆ ਜਾਵੇ ਤੇ ਉਹ ਤਮਾਮ ਲੋਕਾਂ ਨੂੰ ਡਿਟੇਨ ਕੀਤਾ ਜਾਵੇ, ਫੜਿਆ ਜਾਵੇ ਤੇ ਬਣਦੀਆਂ ਸਜ਼ਾਵਾਂ ਦਿੱਤੀਆਂ ਜਾਣ, ਜਿਹਦੇ ਨਾਲ ਆਮ ਲੋਕਾਂ ਦੀ ਜਾਨ ਨਾ ਜਾਵੇ।
ਹੂੰ
ਹਾਲਾਂਕਿ ਫੌਜ ਦੇ ਨਾਲ ਫੌਜ ਦੀ ਭਿੜੰਤ ਹੋਣੀ ਕੋਈ ਬਾਹਲੀ ਵੱਡੀ ਗੱਲ ਨਹੀਂ, ਇਸ ਤਰੀਕੇ ਦੇ ਨਾਲ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਆਪਸ ਦੇ ਵਿੱਚ ਟਸਲਬਾਜ਼ੀ ਬਣੀ ਰਹਿੰਦੀ ਹੈ ਤੇ ਇਹ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਣੀ ਰਹੇਗੀ, ਉਹ ਭਾਵੇਂ ਕਿਸੇ ਵੀ ਮੁਲਕ ਦੇ ਨਾਲ ਹੋਵੇ। ਪਰ ਜਦੋਂ ਆਮ ਲੋਕਾਂ ਦੇ ਉੱਪਰ ਕਾਤਲਾਨਾ ਹਮਲਾ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ, ਉਸ ਵਕਤ ਇਨਸਾਨੀਅਤ ਦਾ ਘਾਣ ਵੀ ਹੁੰਦਾ ਹੈ ਤੇ ਅਜਿਹੇ ਲੋਕਾਂ ਨੂੰ ਰੋਕਣਾ ਤਤਪਰ ਤਰੀਕੇ ਦੇ ਨਾਲ ਬਹੁਤ ਲਾਜ਼ਮੀ ਹੋ ਜਾਂਦਾ, ਜਿਹੜਾ ਕਿ ਸੁਰੱਖਿਆ ਏਜੰਸੀਆਂ ਦੇ ਵੱਲੋਂ ਹੁਣ ਕੀਤਾ ਜਾ ਰਿਹਾ।
ਹੂੰ
ਵਿਵੇਕ।
ਬਿਲਕੁਲ, ਤਾਂ ਇੱਕ ਸੁਖਬੀਰ, ਇੱਥੇ ਗੱਲ ਆਪਾਂ ਵੀ ਮੰਨ ਕੇ ਚੱਲੀਏ ਕਿ ਆਪਣੇ ਦੇਸ਼ ਦੇ ਵਿੱਚ ਹੀ ਕੁਝ ਅਜਿਹੇ ਲੋਕ ਨੇ ਜਿਹੜੇ ਗੱਦਾਰ ਸਾਬਤ ਹੋ ਰਹੇ ਨੇ, ਕਿਉਂਕਿ ਇਹ ਹੁਣ ਗੱਦਾਰੀ ਕਿਹਾ ਜਾਊਗਾ, ਚਾਹੇ ਉਹ ਪੈਸਿਆਂ ਦਾ ਲਾਲਚ ਹੋਵੇ, ਚਾਹੇ ਉਹ honey trap ਹੋਵੇ, ਪਰ ਫਿਰ ਵੀ ਇਸ ਤਰੀਕੇ ਦੇ ਨਾਲ ਫੌਜ ਦੀ ਰੇਕੀ ਕਰਨੀ ਤੇ ਦੂਸਰੇ ਮੁਲਕ ਨੂੰ ਭੇਜਣੀ, ਖਾਸ ਕਰਕੇ ਉਹਨੂੰ ਜਿਹਦੇ ਨਾਲ ਸਾਡਾ ਪਹਿਲਾਂ ਤੋਂ ਹੀ ਪੂਰਾ ਵੈਰ ਚੱਲਦਾ ਹੈ, ਜਾਂ ਫਿਰ ਇਹ ਕਹਿ ਦਈਏ ਜਿਹਨਾਂ ਪਹਿਲਾਂ ਤੋਂ ਹੀ ਲੰਬਾ ਚੌੜਾ ਵਿਵਾਦਾਂ ਦਾ ਇਤਿਹਾਸ ਰਿਹਾ ਹੈ, ਤਾਂ ਗੱਦਾਰ ਆਪਣੇ ਮੁਲਕ ਦੇ ਵਿੱਚ ਬੜੇ ਨੇ।
ਆ ਬਿਲਕੁਲ, ਇਹਨੂੰ ਆਪਾਂ ਕੋਈ ਦੋ ਰਾਏ ਨਹੀਂ, ਜਦੋਂ ਦੇਸ਼ ਦੀ ਸੁਰੱਖਿਆ ਦੇ ਉੱਪਰ ਕਿਸੇ ਤਰੀਕੇ ਦੀ ਕੋਈ ਗਤੀਵਿਧੀ ਇਦਾਂ ਦੀ ਕੀਤੀ ਜਾਵੇ ਜਿਹਦੇ ਨਾਲ ਜਿੱਥੇ ਕਹਿ ਲਈਏ ਕਿ ਫੌਜ ਨੂੰ, ਆਰਮੀ ਨੂੰ, BSF ਨੂੰ, CRPF ਨੂੰ ਨੁਕਸਾਨ ਹੋਣਾ, ਉੱਥੇ ਆਮ ਲੋਕ ਵੀ ਆਟੇ ਦੇ ਨਾਲ ਪਰੇਥਣ ਲੱਗਣ ਵਾਲੀ ਗੱਲ ਵੀ ਹੋ ਜਾਂਦੀ ਹੈ।
ਹੂੰ ਹੂੰ
ਬਹੁਤ ਸਾਰੀਆਂ ਚੀਜ਼ਾਂ ਪਿਛਲੇ ਸਮੇਂ ਦੇ ਵਿੱਚ ਵੀ ਵਾਪਰੀਆਂ। ਹਾਲਾਂਕਿ ਅਸੀਂ ਤਾਂ ਇਹ ਆਸ ਕਰਦੇ ਹਾਂ ਕਿ ਕਿਸੇ ਵੀ ਮੁਲਕ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਇਦਾਂ ਦੀ ਗਤੀਵਿਧੀ ਨਾ ਹੋਵੇ ਜਿੱਥੇ ਜਾਨਾਂ ਨਿਛਾਵਰ ਕਰਨੀਆਂ ਪੈਣ, ਪਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਸ਼ਾਇਦ ਪੇਸ਼ਾ ਹੀ ਇਹ ਬਣ ਗਿਆ ਹੈ ਕਿ ਉਹਨਾਂ ਦੇ ਵੱਲੋਂ ਜਦੋਂ ਤੱਕ ਇਦਾਂ ਦਾ ਕੋਈ ਹੜਕੰਪ ਨਹੀਂ ਮਚਾ ਦਿੱਤਾ ਜਾਣਾ ਜਾਂ ਫਿਰ ਖੜੇ ਪਾਣੀ ਦੇ ਵਿੱਚ ਰੋੜਾ ਨਹੀਂ ਮਾਰ ਦਿੱਤਾ ਜਾਣਾ, ਉਦੋਂ ਤੱਕ ਸ਼ਾਇਦ ਉਹਨਾਂ ਨੂੰ ਦਾ ਸਾਹ ਨਾ ਆਉਂਦਾ ਹੋਵੇ। ਇਸੇ ਤਰੀਕੇ ਦੀਆਂ ਤਰਜੀਹੀ ਗਤੀਵਿਧੀਆਂ ਦੇ ਉੱਪਰ ਅੱਤਵਾਦੀ ਸੰਗਠਨ ਜਿਹੜੇ ਨੇ ਉਹ ਕੰਮ ਕਰਦੇ ਨੇ, ਲਸ਼ਕਰੇ ਤੋਇਬਾ ਹੋਵੇ ਜਾਂ ਫਿਰ ਹੋਰ ਵੱਖ-ਵੱਖ ਜਿਹੜੀਆਂ ਅੱਤਵਾਦੀ ਗਤੀਵਿਧੀਆਂ ਕਰਨ ਵਾਲੀਆਂ ਇਹ ਮੂਵਮੈਂਟ ਚਲਾਉਣ ਵਾਲੇ ਲੋਕ ਹੋਣ, ਇਹ ਸਾਰੇ ਲੋਕ ਜਿਹੜੇ ਨੇ ਇਸੇ ਬਿਰਤੀ ਦੇ ਨੇ ਤੇ ਇਹਨਾਂ ਦੇ ਵੱਲੋਂ ਹਰੇਕ ਉਸ ਢੰਗ ਨੂੰ ਅਪਣਾਇਆ ਜਾਂਦਾ ਹੈ। ਉਹ ਜਿਵੇਂ ਤੁਸੀਂ ਵੀ ਗੱਲ ਕੀਤੀ ਹੈ ਕਿ ਭਾਵੇਂ ਕਿਸੇ ਨੂੰ ਪੈਸੇ ਧੇਲੇ ਦਾ ਲਾਲਚ ਦਿੱਤਾ ਜਾਂਦਾ ਹੋਵੇ, ਭਾਵੇਂ ਕਿਸੇ ਨੂੰ ਕਿਹਾ ਜਾਂਦਾ ਹੋਵੇ ਕਿ ਉਹ ਮਾਈਂਡ ਵਾਸ਼ ਕਰਨ ਵਾਲੀ ਜਿਹੜੀ ਗੱਲ ਹੈ ਵੱਡੇ ਪੱਧਰ ਦੇ ਉੱਪਰ ਚੱਲ ਰਹੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਸੋਚਣ ਦਾ, ਵਿਚਾਰਨ ਦਾ ਵਿਸ਼ਾ ਬਣਦੀਆਂ ਨੇ ਕਿ ਇਹ ਸਥਿਤੀ ਕਿੱਧਰਲੇ ਪਾਸੇ ਨੂੰ ਜਾਏਗੀ, ਪਰ ਉਹ ਵਿਅਕਤੀਆਂ ਦੇ ਵੱਲੋਂ ਸੋਚਿਆ ਨਹੀਂ ਜਾਂਦਾ। ਉਹ ਸ਼ਰੇਆਮ ਦੇਸ਼ ਦੇ ਨਾਲ ਗੱਦਾਰੀ ਵੀ ਕਰਦੇ ਨੇ ਤੇ ਦੇਸ਼ ਦੇ ਨਾਲ ਗੱਦਾਰੀ ਕਰਕੇ ਮਾਸੂਮ ਲੋਕਾਂ ਨੂੰ ਉਸ ਗੱਲ ਦੇ ਲਈ ਬਲੀ ਚੜਾਉਂਦੇ ਨੇ ਜਿਹੜੀ ਕਦੇ ਉਹਨਾਂ ਦੇ ਵੱਲੋਂ ਗਲਤੀ ਕੀਤੀ ਨਹੀਂ ਗਈ। ਆਪਣੇ ਪਰਿਵਾਰਾਂ ਦੇ ਨਾਲ ਸਮਾਂ ਬਿਤਾਉਣ ਗਏ ਲੋਕਾਂ ਦੇ ਉੱਪਰ ਤਾਬੜਤੋੜ ਗੋਲੀਆਂ ਚਲਾ ਦੇਣੀਆਂ, ਕਿੱਥੋਂ ਇਨਸਾਨੀਅਤ ਹੈ? ਧਰਮ ਪੁੱਛ ਕੇ ਗੋਲੀਆਂ ਚਲਾ ਦੇਣੀਆਂ, ਕਿੱਥੋਂ ਕਹਿ ਲਈਏ ਕਿ ਤੁਹਾਡਾ ਉਹ ਸਾਰਾ ਵਰਤਾਰਾ ਜਿਹਦੇ ਲਈ ਤੁਹਾਡੇ ਵੱਲੋਂ ਜਦੋਜਹਿਦ ਕੀਤੀ ਜਾ ਰਹੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਫਿਰ ਸੋਚ ਵਿਚਾਰ ਦਾ ਵਿਸ਼ਾ ਬਣਦੀਆਂ ਨੇ। ਪਰ ਹੁਣ ਸੁਰੱਖਿਆ ਏਜੰਸੀਆਂ ਜਿਵੇਂ ਅਲਰਟ ਦੇ ਉੱਪਰ ਨੇ, ਸੁਰੱਖਿਆ ਏਜੰਸੀਆਂ ਜਿਵੇਂ ਕਾਰਵਾਈਆਂ ਵੱਡੀਆਂ ਕਰ ਰਹੀਆਂ ਨੇ ਤੇ ਆਸ ਉਮੀਦ ਕਾਮਨਾ ਜ਼ਰੂਰ ਜਾਗਦੀ ਹੈ ਕਿ ਵੱਡਾ ਇੱਕ ਅਜਿਹਾ ਮੀਲ ਪੱਥਰ ਸਥਾਪਿਤ ਕਰ ਦਿੱਤਾ ਜਾਵੇ ਕਿ ਬਾਅਦ ਦੇ ਵਿੱਚ ਲੋਕਾਂ ਦੇ ਵੱਲੋਂ ਇਸ ਤਰੀਕੇ ਦੀ ਹਰਕਤ ਕਰਨ ਤੋਂ ਪਹਿਲਾਂ 100 ਵਾਰ, 1000 ਵਾਰ ਸੋਚਿਆ ਜਾਵੇ ਕਿ ਭਾਈ ਇਸ ਹਰਕਤ ਕਰਨ ਤੋਂ ਬਾਅਦ ਉਹਨਾਂ ਦਾ ਹਸ਼ਰ ਜਿਹੜਾ ਕੀ ਹੋਏਗਾ, ਉਹਨਾਂ ਨੂੰ ਖਮਿਆਜ਼ੇ ਜਿਹੜੇ ਨੇ ਉਹ ਕੀ ਭੁਗਤਣੇ ਪੈਣਗੇ।
ਜੀ, ਬਹੁਤ ਬਹੁਤ ਧੰਨਵਾਦ ਸੁਖਬੀਰ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ Bathinda ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਫੌਜ ਨੇ ਇੱਕ ਜਾਸੂਸ ਨੂੰ ਕਾਬੂ ਕੀਤਾ ਹੈ ਜੋ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਿਹਾ ਸੀ। ਹਾਲਾਂਕਿ ਇਸ ਵਿਅਕਤੀ ਦੀ ਪਿਛੋਕੜ ਜਿਹੜੀ ਹੈ ਉਹ ਬਿਹਾਰ ਦੇ ਨਾਲ ਸੰਬੰਧਿਤ ਹੈ। ਬਿਹਾਰ ਦਾ ਰਹਿਣ ਵਾਲਾ ਇਹ ਨੌਜਵਾਨ ਹੈ, 26 ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ। ਸੁਨੀਲ ਕੁਮਾਰ ਦੇ ਵਜੋਂ ਜਿਹੜੀ ਇਸ ਦੀ ਪਛਾਣ ਹੋਈ ਹੈ ਤੇ ਪਿਛਲੇ